ਹੁਣ ਗੁਰੂ ਪਿਆਰਿਓ, ਸੋ ਇਸੇ ਜੋ ਪੌੜੀ ਦਾ ਨਾਂ ਸੰਖੇਪ ਦੇ ਵਿੱਚ ਦੂਜਾ ਅਰਥ ਸਰਵਣ ਕਰੀਏ।
ਅਸੰਖ ਮੂਰਖ ਅੰਧ ਘੋਰ।
ਸੋ ਪਹਿਲੇ ਪਾਤਸ਼ਾਹ ਜੀ ਦੇ ਪਾਸ ਕਰਤਾਰਪੁਰ ਸਾਹਿਬ ਵਿਖੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸੋ ਇਸ ਤਰ੍ਹਾਂ ਸਤਿਗੁਰੂ ਜੀ ਨੇ ਪ੍ਰਸ਼ਨ ਕੀਤਾ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਹਦਾ ਉੱਤਰ ਦਿੰਦੇ ਹਨ। ਧੰਨ ਗੁਰੂ ਗਰੀਬ ਨਵਾਜ ਜੀ ਫਰਮਾਉਂਦੇ ਹਨ, ਪਹਿਲੀ ਪੌੜੀ ਚੋਂ ਜਾਪ ਲੈ ਲੈਣਾ ਤੇ ਇਥੋਂ ਅਸੰਖ ਮੂਰਖ ਅੰਧ ਘੋਰ ਇਥੋਂ ਆਰੰਭ ਕਰਦੇ ਹਾਂ। ਵਿਦਵਾਨ ਮਹਾਂਪੁਰਖ ਇਸ ਪ੍ਰਕਾਰ ਇਹਦਾ ਦੂਜਾ ਅਰਥ ਕਰਦੇ ਹਨ।
ਅਸੰਖ ਮੂਰਖ ਅੰਧ ਘੋਰ।
ਸਤਿਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪਰਥਾਏ ਇਹ ਵਿਚਾਰਿਆ ਇਸ ਤਰ੍ਹਾਂ ਸਮਝਣਾ। ਸੋ ਜਿਨ੍ਹਾਂ ਗੁਰਮੁਖਾਂ ਨੇ ਅਸੰਖ ਪਰਮੇਸ਼ਰ ਨੂੰ ਜਪਿਆ, ਉਹਨਾਂ ਨੇ ਮੂੰਹ ਆਦਿਕ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਰੱਖ ਲਿਆ, ਭਾਵ ਰੋਕ ਲਿਆ। ਉਹ ਐਵੇਂ ਬਕਵਾਸ ਨਹੀਂ ਕਰੀ ਜਾਂਦੇ, ਨਿੰਦਿਆ ਨਹੀਂ ਕਰੀ ਜਾਂਦੇ, ਝਗੜੇ ਨਹੀਂ ਪਾਈ ਰੱਖਦੇ। ਹਰ ਵਕਤ ਜਾਂ ਬੱਕਰੀ ਵਾਂਗੂ ਮੂੰਹ ਮਾਰੀ ਜਾਣਾ, ਕੁਝ ਨਾ ਕੁਝ ਮੂੰਹ 'ਚ ਪਾਈ ਰੱਖਣਾ, ਹਿਲਾਈ ਰੱਖਣਾ ਉਹਨੂੰ। ਸੋ ਇਸ ਤਰ੍ਹਾਂ ਅਭੱਖ ਖਾਈ ਜਾਣਾ ਇਉਂ ਨਹੀਂ ਕਰਦੇ। ਉਹਨਾਂ ਨੇ ਪਰਹੇਜ ਕੀਤਾ, ਪਰਹੇਜ ਰੱਖਦੇ ਆ। ਉਹ ਗੁਰਮੁਖ ਧਰਮ ਤੋਂ ਉਲਟ ਜਿੰਨੀਆਂ ਵੀ ਨਖਿੱਧ ਚੀਜ਼ਾਂ ਨਾ, ਉਹਨਾਂ ਵੱਲੋਂ ਪਰਹੇਜ ਰੱਖਦੇ ਆ। ਸੋ ਸੰਜਮ ਦਾ ਖਾਂਦੇ ਹਨ। ਜਿਵੇਂ ਭਾਈ ਗੁਰਦਾਸ ਸਾਹਿਬ ਜੀ ਨੇ ਉਚਾਰਿਆ, ਥੋੜਾ ਸਭਨਾ ਖਾਵਣਾ, ਥੋੜਾ ਬੋਲਣ ਗੁਰਮਤਿ ਪਾਈ। ਸਤਿਗੁਰੂ ਕਲਗੀਧਰ ਜੀ ਫਰਮਾਉਂਦੇ ਆ, ਅਲਪ ਆਹਾਰ ਸੁਲਭ ਸੀ ਨਿੰਦਰਾ, ਦਇਆ ਛਿਮਾ ਤਨ ਪ੍ਰੀਤ। ਮੂਰਖ ਮੂੰਹ ਆਦਿਕ ਸਾਰੀਆਂ ਇੰਦਰੀਆਂ ਨੂੰ ਰੋਕ ਕੇ ਰੱਖਿਆ ਮੂਰਖ। ਜ਼ਬਾਨ ਨਾਲ ਨਿੰਦਿਆ ਨਹੀਂ ਕਰਦੇ, ਨੇਤਰਾਂ ਨਾਲ ਬਗਾਨਾ ਰੂਪ ਨਹੀਂ ਤੱਕਦੇ। ਸੋ ਇਸੇ ਤਰ੍ਹਾਂ ਹੱਥਾਂ ਨਾਲ ਚੋਰੀ ਨਹੀਂ ਕਰਦੇ, ਪੈਰਾਂ ਨਾਲ ਕੁਸੰਗਤ 'ਚ ਨਹੀਂ ਜਾਂਦੇ। ਅੰਤਰ ਗੁਰ ਆਰਾਧਣਾ, ਜਿਹਵਾ ਜਪ ਗੁਰ ਨਾਉ।
ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ। ਉਹ ਨੇਤਰਾਂ ਦੇ ਨਾਲ ਸਤਿਗੁਰੂ ਜੀ ਦੇ ਦਰਸ਼ਨ ਕਰਦੇ, ਸਰਵਣਾਂ ਨਾਲ ਧੰਨ ਗੁਰੂ ਗਰੀਬ ਨਵਾਜ ਜੀ ਦੇ ਦਰਸ਼ਨ, ਸੋ ਅੰਮ੍ਰਿਤ ਬਾਣੀ ਨੂੰ ਸੁਣਦੇ ਆ। ਸੋ ਅੰਧਤਾਈ, ਅੰਧ ਭਾਵ ਅੰਧਤਾਈ, ਅਗਿਆਨਤਾ ਨੂੰ ਘੋਰ ਉਹਨਾਂ ਘੋਲਤਾ, ਭਾਵ ਨਾਸ਼ ਕਰ ਦਿੱਤਾ ਹੈ।